ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਸਿਲਾਈ ਦੇ ਨਾਲ, ਸਿਲਾਈ ਮਸ਼ੀਨ ਦੇ ਨਾਲ ਨਾ ਤਰਪਾਈ ਕਰਨਾ ਦੱਸਦੇ ਹਾਂ। ਤੇ ਆਪਾਂ ਇਹ ਕਮੀਜ਼ ਤੇ ਕੀਤੀ ਵੀ ਹੋਈ ਹੈ ਤੇ ਇਹਦੇ ਤੇ ਨਾਲ ਦਾ ਧਾਗਾ ਹੋਣ ਕਰਕੇ ਨਾ ਪਤਾ ਨਹੀਂ ਲੱਗਦਾ, ਬਿਲਕੁਲ ਬਰੀਕ ਬਰੀਕ ਤਰਪਾਈ ਹੋਈ ਹੈ। ਤੇ ਆਪਾਂ ਇਹ ਘਰੇ ਪਾਉਣ ਵਾਲੇ ਸੂਟਾਂ ਤੇ ਕਰ ਸਕਦੇ ਹਾਂ। ਜਿਹੜੀ ਆਪਣੀ ਸੂਈ ਨਾਲ ਤਰਪਾਈ ਹੋਈ ਹੁੰਦੀ ਹੈ ਨਾ, ਹੁੰਦੀ ਤਾਂ ਉਹ ਬਹੁਤ ਵਧੀਆ, ਪਰ ਉਹ ਆਪਣੀ ਉਧੜ ਜਾਂਦੀ ਹੈ ਕਈ ਵਾਰੀ ਕਿਸੇ ਚੀਜ਼ ਨਾਲ ਅੜ ਕੇ। ਤੇ ਇਹਦੇ ਲਈ ਇਹ ਬਹੁਤ ਵਧੀਆ, ਇੱਧਰਲੇ ਪਾਸੇ ਇਦਾਂ ਆਵੇਗਾ, ਬਿਲਕੁਲ ਵੀ ਪਤਾ ਨਹੀਂ ਲੱਗਾ। ਕੱਚਾ ਜਿਹੜਾ ਆਪਾਂ ਇਹ ਉਧੇੜ ਦੇਣਾ ਤੇ ਪਤਾ ਨਹੀਂ ਲੱਗਦਾ ਵੀ ਆਪਾਂ ਸਿਲਾਈ ਮਸ਼ੀਨ ਨਾਲ ਕੀਤੀ ਹੈ ਜਾਂ ਸੂਈ ਨਾਲ ਕੀਤੀ ਹੈ। ਬਿਲਕੁਲ ਬਰੀਕ ਹੈ, ਵੇਖੋ ਇੱਥੇ ਨਾਲ ਦਾ ਧਾਗਾ ਨਾ, ਇਸ ਕਰਕੇ ਦਿਸਦੀ ਨਹੀਂ। ਇਹਦੇ ਤੋਂ ਕੱਚਾ ਆਪਾਂ ਉਧੇੜ ਦਿੱਤਾ ਤੇ ਇਧਰਲੀ ਸਾਈਡ ਤੋਂ ਆਪਾਂ ਨੂੰ ਇਸ ਤਰ੍ਹਾਂ ਦਿਸੇਗਾ, ਇਧਰਲੀ ਸਾਈਡ ਤੋਂ ਇਸ ਤਰ੍ਹਾਂ ਦਿਸੇਗਾ। ਤੇ ਜਿਹੜੀ ਤਰਪਾਈ ਹੈ ਵੀ ਇਹ ਬਿਲਕੁਲ ਦਿਸੇਗੀ ਨਹੀਂ। ਵੇਖੋ, ਤੁਸੀਂ ਕੁਆਲਿਟੀ ਵਧਾ ਕੇ ਵੇਖ ਸਕਦੇ ਹੋ, ਬਿਲਕੁਲ ਵੀ ਦਿਸਦੀ ਨਹੀਂ, ਬਿਲਕੁਲ ਬਰੀਕ ਆ। ਤੇ ਆਪਾਂ ਨਾ ਤੁਹਾਨੂੰ ਇਸ ਕੱਪੜੇ ਤੇ ਬਣਾ ਕੇ ਦਿਖਾਵਾਂਗੇ। ਇਹ ਨਾਲ ਦਾ ਧਾਗਾ ਜਿਹੜਾ ਹੈ ਨਾ, ਇਹਦੇ ਤੇ ਫਿਰ ਨਹੀਂ ਦਿਸਦੀ। ਤੇ ਆਪਾਂ ਇੱਧਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਇਹਨੂੰ ਪਹਿਲਾਂ ਇਸ ਤਰ੍ਹਾਂ ਆਪਾਂ ਕੱਚਾ ਕਰ ਲੈਣਾ, ਜਿਵੇਂ ਆਪਾਂ ਕਰਦੇ ਹੁੰਦੇ ਆ। ਇਹਦੇ ਤੇ ਆ ਦੇਖੋ, ਥੋੜੀ ਜਿਹੀ ਮੈਂ ਕਰੀ ਵੀ ਸੀ। ਆ ਦੇਖੋ ਕਿੰਨੀ ਬਿਲਕੁਲ ਬਰੀਕ ਬਰੀਕ, ਦੇਖੋ ਇਦਾਂ ਬਰੀਕ ਹੁੰਦੀ ਹੈ। ਤੇ ਇਹ ਕਿਵੇਂ ਕਰਨੀ ਹੈ ਆਪਾਂ ਦੱਸਦੇ ਹਾਂ ਤੁਹਾਨੂੰ। ਇਹਨੂੰ ਆਪਾਂ ਇਸ ਤਰ੍ਹਾਂ ਕੱਚਾ ਕਰਕੇ ਤੇ ਇਸ ਤਰ੍ਹਾਂ ਕਰਕੇ ਮੋੜ ਲੈਣਾ। ਆ ਜਿਹੜਾ ਜਿੱਧਰ ਤਰਪਾਈ ਦਿਸਦੀ ਹੈ, ਇਹ ਪਾਸਾ ਉੱਪਰ ਕਰ ਲੈਣਾ ਤੇ ਫੱਟੇ ਵਾਲਾ ਪਾਸਾ ਜਿਹੜਾ ਹੈ ਆਪਾਂ ਆਹ ਵਾਲਾ ਪਾਸਾ ਜਿਹੜਾ ਨੀਚੇ ਕਰ ਲੈਣਾ। ਤੇ ਬਿਲਕੁਲ ਥੋੜਾ ਜਿਹਾ ਆਹ ਵਾਲਾ ਜਿਹੜਾ ਫੱਟਿਆ ਹੈ ਥੋੜਾ ਵਧਾ ਕੇ ਆਪਾਂ ਧਰਨਾ। ਤੇ ਇਸ ਤਰ੍ਹਾਂ ਹੀ ਇੱਧਰ ਆਪਾਂ ਚਾਹੇ ਤੇ ਤੁਸੀਂ ਡਬਲ ਫੁੱਟ ਨਾਲ ਕਰ ਲਓ, ਚਾਹੇ ਤੇ ਸਿੰਗਲ ਚੜਾਓ ਲਓ। ਮੈਂ ਸਿੰਗਲ ਚੜਾਇਆ, ਫਿਰ ਇੱਧਰਲੀ ਸਾਈਡ ਤੋਂ ਨਾ ਦਿਸਦਾ ਵਧੀਆ ਇਸ ਤਰ੍ਹਾਂ ਕਰਕੇ। ਤੇ ਇੱਧਰਲੇ ਪਾਸੇ ਇੱਧਰਲੀ ਕੱਟ। ਤੇ ਆ ਲਓ ਜੀ, ਇਹ ਆਪਾਂ ਸਿੰਗਲ ਫੁੱਟ ਤਾਂ ਵੀ ਚੜਾਇਆ, ਇਧਰੋਂ ਆਪਾਂ ਨੂੰ ਨਾ ਵਧੀਆ ਦਿਸਦਾ ਫਿਰ ਸਹੀ ਵੀ ਟਾਂਕਾ ਆਪਣਾ ਕਿੱਥੇ ਚੱਲਦਾ ਤੇ ਕਿੱਥੇ ਨਹੀਂ। ਤੇ ਇਹਨੂੰ ਆਪਾਂ ਪੈਰ ਨਾਲ ਨਹੀਂ ਚਲਾਉਣਾ, ਨਾ ਇਹਦੇ ਤੇ ਆਪਾਂ ਮੋਟਰ ਚਲਾਉਣੀ। ਇਹਨੂੰ ਆਪਾਂ ਵਾਲਾ ਵੀਲ ਹੈ ਜਿਹੜਾ, ਇਹਨੂੰ ਹੱਥ ਦੇ ਨਾਲ ਹੀ ਘੁਮਾਉਣਾ, ਥੋੜਾ ਥੋੜਾ ਇਹਨੂੰ ਹੱਥ ਦੇ ਨਾਲ ਹੀ ਘੁਮਾਉਣਾ। ਤੇ ਇਸ ਤਰ੍ਹਾਂ ਕਰਕੇ ਇਹ ਆਪਾਂ ਅਲੱਗ ਦਾ ਧਾਗਾ ਪਾਇਆ ਹੋਇਆ। ਇੱਕ ਸਿਲਾਈ ਹੈ ਜਿਹੜੀ, ਇੱਕ ਟਾਂਕਾ ਜਿਹੜਾ ਆਪਾਂ ਉੱਪਰ ਚਲਾਉਣਾ, ਇੱਕ ਟਾਂਕਾ ਆਪਾਂ ਨਿਚਲੇ ਆਹ ਵਾਲੇ ਕੱਪੜੇ ਤੇ ਚਲਾਉਣਾ। ਇਹ ਇਸ ਤਰ੍ਹਾਂ ਕਰਕੇ ਇੱਕ ਵਾਰੀ ਥੋੜਾ ਜਿਹਾ ਆਪਾਂ ਇੱਧਰ ਕਰ ਲੈਣਾ, ਇੱਕ ਵਾਰੀ ਥੋੜਾ ਜਿਹਾ ਆਪਾਂ ਬਿਲਕੁਲ ਥੋੜਾ ਟਾਂਕਾ ਚੱਕਣਾ। ਤੇ ਜੇ ਚਾਹੇ ਤੇ ਤੁਸੀਂ ਬਰੀਕ ਜਿਹੜੀ ਆ ਸੂਈ ਉਹ ਵੀ ਚੜਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਰੱਖ ਲੈਣਾ। ਇਹ ਸੋਲਾਂ ਨੰਬਰ ਸੂਈ ਚੜਾਈ ਹੋਈ ਹੈ। ਤੇ ਘਰ ਵਾਲੇ ਸੂਟਾਂ ਤੇ ਬਹੁਤ ਸੋਹਣੀ ਤਰਪਾਈ ਹੋ ਜਾਂਦੀ ਹੈ ਇਸ ਤਰ੍ਹਾਂ ਕਰਕੇ। ਬਰੀਕ ਆਪਾਂ ਬਿਲਕੁਲ ਦੋ ਕੁ ਤੋਪਿਆਂ ਦਾ ਜਿਹੜਾ ਟਾਂਕਾ ਚੱਕਣਾ, ਇੱਕ ਵਾਰ ਆਪਾਂ ਇੱਧਰ ਖਾਲੀ ਚਲਾ ਲੈਣਾ। ਜੇ ਤੁਹਾਡੀ ਮਸ਼ੀਨ ਹੈ, ਇਹਦਾ ਬਖਾ ਵੱਡਾ ਕਰ ਲੈਣਾ, ਬਿਲਕੁਲ ਫੁੱਲ ਤੇ ਕਰ ਲੈਣਾ। ਤੇ ਕਈ ਮਸ਼ੀਨਾਂ ਹੁੰਦੀਆਂ ਨੇ ਬਹੁਤ ਵੱਡਾ ਤੋਪਾ ਕੱਢਦੀਆਂ ਨੇ, ਉਹ ਫਿਰ ਤੁਸੀਂ ਐ ਬਰੀਕ ਬਰੀਕ ਨਾਲ ਨਾਲ ਚਲਾ ਵੀ ਸਕਦੇ ਹੋ। ਤੇ ਇਹ ਥੋੜਾ ਜਿਹਾ ਠੀਕ ਠੀਕ ਟਾਂਕਾ ਦਿੰਦੀ ਹੈ, ਇਸ ਲਈ ਨਾ ਆਪਾਂ ਜਿੰਨੀ ਕੁ ਤਰਪਾਈ ਦੀ ਆਪਾਂ ਸਪੇਸ ਛੱਡਦੇ ਹਾਂ, ਆਪਾਂ ਉਨਾ ਕੁ ਕਰਨਾ। ਇੱਕ ਇੱਕ ਇੱਧਰ ਆਪਾਂ ਖਾਲੀ ਚਲਾ ਲੈਣਾ, ਇੱਕ ਵਾਰੀ ਆਪਾਂ ਥੋੜਾ ਜਿਹਾ ਉੱਪਰ ਕਰ ਲੈਣਾ ਇਸ ਤਰ੍ਹਾਂ ਕਰਕੇ। ਜਦੋਂ ਹੱਥ ਟਿਕ ਜਾਂਦਾ ਨਾ, ਫਿਰ ਬਹੁਤ ਛੇਤੀ ਹੋ ਜਾਂਦੀ ਹੈ। ਆਪਾਂ ਇਸ ਕਮੀਜ਼ ਦੇ ਦੋਨਾਂ ਇਹਨਾਂ ਫੱਟਿਆਂ ਤੇ ਕਰ ਲਈਏ, ਅਗਲੇ ਫਰੰਟ ਵਾਲਿਆਂ ਤੇ, ਤੇ ਇਹਦੇ ਇਹਦੇ ਵੀ ਆਪਾਂ ਸਾਈਡਾਂ ਤੇ ਕਰਾਂਗੇ, ਚਾਕਾਂ ਤੇ ਵੀ, ਤੇ ਹੋ ਸਕਿਆ ਤਾਂ ਆਪਾਂ ਤੁਹਾਨੂੰ ਗਲੇ ਤੇ ਵੀ ਕਰਕੇ ਦਿਖਾਵਾਂਗੇ ਵੀ ਗਲੇ ਤੇ ਹੁੰਦੀ ਹੈ ਕਿ ਨਹੀਂ, ਇਹ ਆਪਾਂ ਫਿਰ ਤੁਹਾਨੂੰ ਇਹਦਾ ਦੱਸਾਂਗੇ। ਇਸ ਤਰ੍ਹਾਂ ਇੰਨਾ ਕੁ ਸਪੇਸ ਕਰਕੇ ਆਪਾਂ ਇੱਕ ਇੱਧਰ ਨੂੰ ਸੂਈ ਚਲਾ ਲੈਣੀ ਹੈ, ਇੱਕ ਬਰੀਕ ਜਿਹੀ ਉੱਪਰ ਚਲਾ ਲੈਣੀ ਹੈ, ਇੱਕ ਨੀਚੇ ਚਲਾਉਣੀ ਹੈ, ਇੱਕ ਉੱਪਰ। ਇਸ ਦੇ ਨਾਲ ਫਿਰ ਥੋੜੀ ਜਿਹੀ ਸਪੇਸ ਪੈ ਜਾਂਦੀ ਹੈ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਸੂਈ ਦੇ ਨਾਲ ਹੀ ਕਰੀ ਹੋਈ ਹੈ। ਇੱਕ ਆਪਾਂ ਇੱਧਰ ਥੱਲੇ ਚਲਾ ਲੈਣਾ, ਇਹ ਆਹ ਵਾਲੀ ਉਂਗਲ ਦੇ ਨਾਲ ਆਪਾਂ ਇੱਧਰ ਨੂੰ ਕੱਪੜਾ ਮਾੜਾ ਜਿਹਾ ਕਰ ਦੇਣਾ ਥੋੜਾ ਜਿਹਾ, ਫਿਰ ਆਪਾਂ ਅੱਗੇ ਨੂੰ ਲੈ ਆਉਣਾ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਤਰਪਾਈ ਕਰ ਲੈਣੀ ਹੈ। ਜਦੋਂ ਆਪਣਾ ਹੱਥ ਟਿਕ ਜਾਂਦਾ ਤੇ ਫਿਰ ਆਪਾਂ ਬਹੁਤ ਤੇਜ਼ ਤੇਜ਼ ਤਰਪਾਈ ਕਰ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਬਿਲਕੁਲ ਬਰੀਕ ਜਿਹਾ ਰੱਖਣਾ। ਇਸ ਤਰ੍ਹਾਂ ਕਰਕੇ ਨਾ ਆਹ ਜਿਹੜੀ ਆਹ ਜਿਹੜੀ ਕਰੀਜ ਜਿਹੀ ਹੁੰਦੀ ਹੈ ਨਾ, ਇਹ ਤਰੀਜ ਜਿਹੀ ਵੱਜ ਜਾਂਦੀ ਹੈ, ਇਹ ਆਪਣੀ ਪ੍ਰੈਸ ਦੇ ਨਾਲ ਬਿਲਕੁਲ ਸਹੀ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਇਹ ਬਰੀਕ ਬਰੀਕ ਤਰਪਾਈ ਦੀ ਤਰ੍ਹਾਂ ਨਾ, ਇਸ ਤਰ੍ਹਾਂ ਬਿਲਕੁਲ ਤਰਪਾਈ ਦੀ ਤਰ੍ਹਾਂ ਦਿਸੂਗੀ। ਇੱਥੋਂ ਧਾਗਾ ਆਪਣਾ ਸਟਾਰਟ ਹੋਇਆ, ਇਹਨੂੰ ਆਪਾਂ ਖਿੱਚ ਕੇ ਗੰਢ ਦੇ ਲਾਂਗੇ ਤੇ ਇਸ ਤਰ੍ਹਾਂ ਬਰੀਕ ਬਰੀਕ ਤਰਪਾਈ ਹੋ ਜਾਂਦੀ ਹੈ ਆਪਣੀ ਬਿਲਕੁਲ ਇਸ ਤਰ੍ਹਾਂ। ਆਹ ਦੇਖੋ, ਤੁਹਾਨੂੰ ਦਿਖਦੀ ਹੈ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਜਿਹੜੀ ਹੈ ਪੂਰੇ ਇਹਦੇ ਤੇ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ।
ਕੱਟ ਦੇ ਇੱਕ। ਲਓ ਜੀ, ਇਸ ਤਰ੍ਹਾਂ ਹੀ ਹੌਲੀ ਹੌਲੀ ਕਰਕੇ ਤੇ ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ ਆ। ਇਹ ਆਪਾਂ ਤੁਹਾਨੂੰ ਵੈਸੇ ਹੀ ਕਰਕੇ ਵਿਖਾਈ ਹੈ। ਦੇਖੋ, ਅਲੱਗ ਦਾ ਧਾਗਾ ਹੈ, ਤਾਂ ਇੰਨੀ ਕੁ ਤੁਹਾਨੂੰ ਦਿਖਾਉਣ ਵਾਸਤੇ ਆਪਾਂ ਕਰੀਏ, ਤੇ ਦੂਸਰੇ ਧਾਗੇ ਇਹਦੇ ਤੇ ਨਾਲ ਦਾ ਧਾਗਾ ਲਾਈਏ ਤੇ ਬਿਲਕੁਲ ਨਹੀਂ ਦਿਸਦੀ। ਆਹ ਵਾਲੀ ਜਿਹੜੀ ਆਪਣੀ ਤਰੀਜੀ ਬਣ ਜਾਂਦੀ ਹੈ, ਇਹ ਪੈਰ ਦੀ ਪ੍ਰੈਸ ਜਿਹਾ ਹੁੰਦਾ ਨਾਲ, ਤੇ ਤਾਂ ਕਰਕੇ ਇਹ ਬਣ ਜਾਂਦੀ ਹੈ। ਪ੍ਰੈਸ ਮਾਰਾਂਗੇ ਆਪਾਂ, ਬਿਲਕੁਲ ਨਿਕਲ ਜੂਗੀ। ਤੇ ਵੇਖੋ ਜੀ ਤੁਸੀਂ, ਬਿਲਕੁਲ ਨੇੜੇ ਕਰਕੇ ਇਧਰੋਂ ਵੀ ਵੇਖ ਲਓ, ਮਸ਼ੀਨ ਨਾਲ ਹੀ ਕੀਤੀ ਹੋਈ ਆ। ਆ ਇਧਰੋਂ ਆਪਣਾ ਇਦਾਂ ਆਊਗਾ, ਨਾਲ ਦਾ ਧਾਗਾ ਲੱਗਾ ਹੁੰਦਾ ਫਿਰ ਬਿਲਕੁਲ ਨਹੀਂ ਦਿਸਦਾ। ਤੇ ਆ ਕੱਚਾ ਜਿਹੜਾ ਆਪਾਂ ਉਧੇੜ ਦਾਂਗੇ, ਜਿਹੜਾ ਆਪਾਂ ਕੱਚਾ ਕੀਤਾ ਸੀਗਾ, ਇਹ ਤੁਹਾਨੂੰ ਆਪਾਂ ਉਧੇੜ ਕੇ ਦਿਖਾਉਣੇ ਦੂਜੇ ਪਾਸੇ ਵੀ। ਪ੍ਰੈਸ ਕਰਕੇ ਐਨ ਬਿਲਕੁਲ ਬਰੀਕ ਬਰੀਕ ਤਰਪਾਈ। ਆ ਦੇਖੋ, ਜਿੰਨਾ ਆਪਾਂ ਬਰੀਕ ਟਾਂਕਾ ਚੱਕਾਂਗੇ ਨਾ, ਇੱਥੇ ਦੇਖੋ ਜ਼ੂਮ ਕਰਕੇ, ਜਿੰਨਾ ਆਪਾਂ ਬਰੀਕ ਟਾਂਕਾ ਚੱਕਾਂਗੇ ਉਨੀ ਹੀ ਆਪਣੀ ਵਧੀਆ ਤਰਪਾਈ ਹੋਊਗੀ, ਬਿਲਕੁਲ ਜਿੱਦਾਂ ਸੂਈ ਨਾਲ ਕੀਤੀ ਹੋਈ ਹੈ। ਤੇ ਆਹ ਵਾਲੇ ਕਮੀਜ਼ ਤੇ ਤਾਂ ਆਪਾਂ ਨਾਲ ਦੇ ਧਾਗੇ ਨਾਲ ਕੀਤੀ ਹੈ, ਬਿਲਕੁਲ ਇਧਰੋਂ ਪਤਾ ਲੱਗਦਾ, ਤੇ ਨਾਲ ਦੇ ਧਾਗੇ ਨਾਲ ਕੀਤੀ ਬਿਲਕੁਲ ਨਹੀਂ ਦਿਸਦੀ ਆ। ਦੇਖੋ, ਆਹ ਪ੍ਰੈਸ ਮਾਰਾਂਗੇ, ਛੋਟੀ ਛੋਟੀ ਬਿਲਕੁਲ ਬਰੀਕ ਬਰੀਕ, ਜ਼ੂਮ ਕਰਕੇ ਦੇਖੋ, ਦਿਸਦੀ ਹੈ। ਕੱਚਾ ਆਪਾਂ ਹਜੇ ਉਧੇੜਨਾ ਹੈਗਾ ਇੱਕ ਪਾਸੇ ਵਾਲਾ। ਆ ਦੇਖੋ, ਬਿਲਕੁਲ ਛੋਟੀ ਛੋਟੀ ਤਰਪਾਈ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਆਪਾਂ ਬਿਨਾਂ ਸੂਈ ਤੋਂ ਵੀ ਕਰ ਸਕਦੇ ਹਾਂ ਸਿਲਾਈ ਮਸ਼ੀਨ ਦੇ ਨਾਲ, ਬਿਲਕੁਲ ਬਰੀਕ ਬਰੀਕ ਹੁੰਦੀ ਹੈ, ਪ੍ਰੈਸ ਮਾਰੇ ਤੋਂ ਬਿਲਕੁਲ ਵੀ ਨਹੀਂ ਪਤਾ ਲੱਗਦਾ। ਤੇ ਇਸ ਤਰ੍ਹਾਂ ਹੀ ਆਪਾਂ ਸਾਰੀ ਇਹ ਕਰ ਲੈਂਦੇ ਹਾਂ। ਆਪਾਂ ਨਾਲ ਦਾ ਧਾਗਾ ਇੱਧਰ ਪਾਇਆ ਹੋਇਆ ਆ, ਤਾਂ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਇੰਨੀ ਕਰਕੇ ਦਿਖਾਈ ਸੀਗੀ। ਤੇ ਆਪਾਂ ਗਲੇ ਤੇ ਵੀ ਕਰਦੇ ਹਾਂ, ਗਲੇ ਤੇ ਵੀ ਕਰਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੀ ਹੁੰਦੀ ਆ। ਹਜੇ ਮੈਂ ਕੀਤੀ ਨਹੀਂ ਕਦੇ ਗਲੇ ਤੇ, ਪਰ ਤੁਹਾਨੂੰ ਦਿਖਾਵਾਂਗੇ ਜ਼ਰੂਰ ਕਰਕੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਨਾ ਇਸ ਤਰ੍ਹਾਂ ਪ੍ਰੈਸ ਕਰ ਲੈਣਾ ਇਧਰਲੀ ਸਾਈਡ ਤੋਂ। ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਰੱਖ ਲੈਣਾ ਤੇ ਇਸ ਤਰ੍ਹਾਂ ਹੀ ਕਰਾਂਗੇ ਆਪਾਂ ਥੋੜ੍ਹੀ ਥੋੜ੍ਹੀ। ਜੇ ਵਧੀਆ ਹੋਈ ਗਲੇ ਤੇ ਤਾਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਜੇ ਨਾ ਵਧੀਆ ਹੋਈ ਤੇ ਤਾਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਧਾਗਾ ਪਾ ਲਈਏ।
ਲੋ ਜੀ, ਗਲੇ ਤੇ ਵੀ ਵੇਖੋ ਤੁਸੀਂ ਕਿੰਨੀ ਸੋਹਣੀ ਤਰਪਾਈ ਹੁੰਦੀ ਪਈ ਹੈ, ਕੋਈ ਵਲ ਨਹੀਂ ਪੈਂਦਾ, ਕੋਈ ਕੁਛ ਨਹੀਂ। ਇੱਧਰ ਦੇਖੋ ਬਿਲਕੁਲ, ਹਾਂ, ਆਪਾਂ ਇੱਧਰੋਂ ਗਲੇ ਤੋਂ ਕਰਦੇ ਪਏ, ਇੱਧਰਲੇ ਪਾਸੇ ਵੀ ਕੋਈ ਪਤਾ ਨਹੀਂ ਲੱਗਦਾ। ਕੱਚਾ ਆਪਾਂ ਉਧੇੜ ਕੇ ਕੱਚਾ ਆਪਾਂ ਇੱਥੇ ਕੀਤਾ ਤੇ ਆਹ ਆਪਾਂ ਤਰਪਾਈ ਕੀਤੀ ਹੈ। ਆ ਦੇਖੋ, ਬਿਲਕੁਲ ਐ ਨਾਲ ਜੁੜ ਗਿਆ। ਇੱਧਰੋਂ ਕੱਪੜਾ ਆਪਾਂ ਫੜ ਕੇ ਆਹ ਦੇ ਧੁਰ ਤੱਕ ਆਪਾਂ ਗਲਾਈ ਵੀ ਆਪਣੀ ਪੈਣ ਲੱਗ ਗਈ। ਤੇ ਵੇਖੋ ਆਪਣੀ ਤਰਪਾਈ ਤੁਸੀਂ ਕਿੰਨੀ ਸੋਹਣੀ ਹੁੰਦੀ ਪਈ ਹੈ। ਵੇਖੋ, ਬਿਲਕੁਲ ਪਤਾ ਵੀ ਨਹੀਂ ਲੱਗਦਾ ਵੀ ਸੂਈ ਨਾਲ ਕਰਦੇ ਪਏ ਆ ਤੇ ਜਾਂ ਮਸ਼ੀਨ ਨਾਲ ਕਰਦੇ ਪਏ। ਵੇਖੋ, ਬਿਲਕੁਲ ਬਰੀਕ। ਲਓ ਜੀ, ਜੇ ਅੱਜ ਵਾਲੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪਾਂ ਪੂਰੇ ਸੂਟ ਦੀ ਤਰਪਾਈ ਕਰਕੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਇੰਨੀ, ਮਿਲਦੇ ਹਾਂ ਅਗਲੀ ਕਿਸੇ ਵੀਡੀਓ ਨਾਲ। Thank you ਜੀ।